ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਜ਼ਾਹਰਾ ਜ਼ਹੂਰ ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ, ਧੰਨਤਾ ਦੇ ਯੋਗ ਵਡਭਾਗੇ ਹੋ। ਗੁਰੂ ਸਾਹਿਬ ਨੇ ਕਿਰਪਾ ਮਿਹਰ ਦਇਆ ਕੀਤੀ ਹੈ, ਜੀਵਨ ਸਵਾਸ ਤੰਦਰੁਸਤੀਆਂ ਉਦਮ ਇਸ਼ਨਾਨ ਬਖਸ਼ਿਆ। ਆਪਣੇ ਸਵਾਸਾਂ ਨੂੰ, ਆਪਣੇ ਜੀਵਨ ਨੂੰ, ਆਪਣੀਆਂ ਕਮਾਈਆਂ ਨੂੰ ਸਫਲ ਕਰ ਰਹੇ ਹੋ। ਤਨ ਮਨ ਧਨ ਸਭ ਸੁਭ ਗੁਰੂ ਕੋ ਹੁਕਮ ਮੰਨੀਐ ਪਾਈਐ। ਮਹਾਰਾਜ ਦੇ ਚਰਨਾਂ ਦੇ ਵਿੱਚ ਸਾਡਾ ਤਨ ਤੇ ਸਾਡਾ ਮਨ ਤੇ ਸਾਡਾ ਧਨ, ਇਹ ਤਿੰਨੋਂ ਹੀ ਸਤਿ ਸੰਗਤ ਜੀ ਸੇਵਾ ਦੇ ਵਿੱਚ ਲੱਗ ਜਾਣ ਤੇ ਸੱਚੇ ਪਾਤਸ਼ਾਹ ਦੀ ਮਿਹਰ ਕਿਰਪਾ ਦਇਆ ਦੇ ਅਸੀਂ ਪਾਤਰ ਬਣ ਸਕਦੇ ਹਾਂ। ਜਿੱਥੇ ਅਸੀਂ ਆਪਣੇ ਮਨ ਦੇ ਨਾਲ ਬਾਣੀ ਪੜ੍ਹਨੀ ਹੈ, ਸੁਣਨੀ ਹੈ, ਸੁਣਾਉਣੀ ਹੈ, ਉੱਥੇ ਤਨ ਦੇ ਨਾਲ ਵੀ ਸੇਵਾ ਕਰਕੇ ਗੁਰੂ ਦੀ ਖੁਸ਼ੀ ਔਰ ਧਨ ਦੇ ਨਾਲ ਵੀ ਸੇਵਾ ਕਰਕੇ, ਜਿਵੇਂ ਪ੍ਰਧਾਨ ਸਾਹਿਬ ਨੇ ਕਿਹਾ, ਸੇਵਾਵਾਂ ਕਰਕੇ ਗੁਰੂ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਹਨ। ਕਿਉਂਕਿ ਗੁਰੂ ਦਾ ਦਿੱਤਾ ਅਸੀਂ ਖਾਂਦੇ ਹਾਂ, ਗੁਰੂ ਦੀ ਬਖਸ਼ਿਸ਼ ਦੁਆਰਾ ਹੀ ਜਿਉਂਦੇ ਹਾਂ। ਆਪਾਂ ਸਾਰੇ ਹੀ ਗੁਰੂ ਨਾਨਕ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਨੂੰ ਮਨਾ ਰਹੇ ਹਾਂ। ਇਹ ਜ਼ਰੂਰੀ ਨਹੀਂ ਵੀ ਜਿਸ ਦਿਨ ਵੀ ਪੰਜ ਤਰੀਕ ਹੋਣਾ, ਵੀ ਪੰਜ ਤਰੀਕ ਨੂੰ ਹੀ ਆਪਾਂ ਕੁਝ ਸੇਵਾਵਾਂ ਕਰਨੀਆਂ ਹਨ। ਇੱਕ ਦਿਨ ਹੀ ਨਾ ਹੋ ਜਾਣ ਵੀ ਦਸ ਸੇਵਾਵਾਂ ਇੱਕ ਦਿਨ ਹੀ ਆ ਜਾਣ ਤੇ ਪਿਛਲੇ ਦਿਨ ਖਾਲੀ ਰਹਿ ਜਾਣ। ਬਸ ਇਸ ਤਰ੍ਹਾਂ ਵੰਡ ਕੇ ਵਾਰੀ ਵਾਰੀ ਸਾਰਿਆਂ ਨੇ ਹਾਜ਼ਰੀ ਸਾਰਿਆਂ ਦੀ ਲੱਗਣੀ, ਕੋਈ ਪਹਿਲਾਂ ਕਰ ਜੇ, ਬਾਅਦ 'ਚ ਕਰ ਜੇ, ਮੱਧ ਵਿੱਚ ਕਰ ਜੇ, ਕੋਈ ਇੱਦਾਂ ਦੀ ਗੱਲ ਨਹੀਂ ਵੀ ਉਸ ਦਿਨ ਕਿਧਰੇ ਖਾਸ ਲੇਖੇ ਵਿੱਚ ਲੱਗਦੀ ਹੈ। ਇਹ ਬਿਲਕੁਲ ਨਹੀਂ ਇਸ ਤਰ੍ਹਾਂ ਦਾ ਭਰਮ।
ਜਦੋਂ ਮਰਜ਼ੀ ਤੁਸੀਂ ਸੇਵਾ ਕਰਨੀ ਹੈ ਕਰਦੇ ਹੋ, ਚਾਹ ਦੇ ਲੰਗਰਾਂ ਦੀ, ਹੋਰ ਰਸਦ ਦੀ, ਕੋਈ ਵੀ ਉਹ ਲੇਖੇ ਵਿੱਚ ਜ਼ਰੂਰ ਲੱਗੇਗੀ। ਗੁਰੂ ਦੇ ਗੁਰਪੁਰਬ ਦੇ ਸੰਬੰਧ ਵਿੱਚ ਅਸੀਂ ਰੋਜ਼ ਕਥਾ ਕੀਰਤਨ ਵੀ ਕਰਦੇ ਹਾਂ। ਹੁਣ ਆਪਾਂ ਜਿਸ ਦਿਨ ਗੁਰਪੁਰਬ ਹੋਣਾ ਉਸ ਦਿਨ ਤੇ ਸਾਡੇ ਕੋਲ ਦਸ ਪੰਦਰਾਂ ਮਿੰਟ ਹੀ ਹੋਣੇ ਨੇ ਕਥਾ ਕਰਨ ਨੂੰ। ਹੁਣ ਅਸੀਂ ਰੋਜ਼ ਕਰਦੇ ਹਾਂ ਕਿ ਹੁਣ ਪ੍ਰਵਾਨ ਨਹੀਂ ਹੁੰਦੀ? ਨਹੀਂ। ਜਦੋਂ ਵੀ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਜਦੋਂ ਵੀ ਗੁਰੂ ਨਾਨਕ ਮਹਾਰਾਜ ਦੀ ਯਾਦ ਵਿੱਚ ਬੈਠ ਜਾਓ ਗੁਰਪੁਰਬ ਉਦੋਂ ਹੀ ਹੈ। ਇਹ ਵੀ ਨਹੀਂ ਹੈ ਵੀ ਉਸੇ ਮਿੱਥੇ ਦਿਨ ਹੀ, ਮਿੱਥੇ ਦਿਨ ਅਸੀਂ ਸਾਰੇ ਮਨਾਉਂਦੇ ਹਾਂ, ਪਰ ਜੇ ਕਿਧਰੇ ਕਿਤੇ ਅੱਗੇ ਪਿੱਛੇ ਵੀ ਕੋਈ ਦਿਨ ਹੋ ਜਾਵੇ ਤਾਂ ਵੀ ਕੋਈ ਨਹੀਂ, ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਹੈ ਨਾ, ਬਹੁਤ ਜ਼ਿਆਦਾ ਰਸ਼ ਹੁੰਦਾ, ਬਹੁਤ ਜ਼ਿਆਦਾ ਮਿੱਥੇ ਦਿਨ ਤੇ ਅੱਗੇ ਪਿੱਛੇ ਵੀ ਕਰ ਲਿਆ ਜਾਵੇ, ਕਈ ਥਾਈਂ ਕਰਦੇ ਹਨ, ਉਹ ਫਿਰ ਬਹੁਤ ਵਧੀਆ ਤਰੀਕੇ ਦੇ ਨਾਲ ਹੋ ਜਾਂਦਾ ਹੈ। ਪਾਠੀ ਸਿੰਘ ਵੀ ਮਿਲ ਜਾਂਦੇ ਨੇ, ਹੋਰ ਵੀ ਸੇਵਾਵਾਂ ਹੋ ਜਾਂਦੀਆਂ ਹਨ। ਸੋ ਰਹੋ ਵਿਚਾਰ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਵੀ ਜਦੋਂ ਮਰਜ਼ੀ ਗੁਰੂ ਮਹਾਰਾਜ ਨੂੰ ਯਾਦ ਕਰ ਲਓ, ਸੇਵਾ ਪ੍ਰਵਾਨ ਹੁੰਦੀ ਹੈ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਅਸੀਂ ਰੋਜ਼ ਜੁੜਦੇ ਹਾਂ। ਮਹਾਰਾਜ ਮਿਹਰ ਕਰਨ, ਕਿਰਪਾ ਕਰਨ, ਸੁਮੱਤ ਬਖਸ਼ਣ। ਆਓ ਜੋ ਲੜੀ ਮਹਾਰਾਜ ਨੇ ਚਲਾਈ ਹੋਈ ਹੈ ਉਸ ਨੂੰ ਹੌਲੀ ਹੌਲੀ ਥੋੜ੍ਹੀ ਅੱਗੇ ਵਧਾਉਂਦੇ ਹੋਏ ਗੁਰੂ ਨਾਨਕ ਮਹਾਰਾਜ ਜੀ ਦੇ ਦਰਸ਼ਨ ਕਰੀਏ। ਗੁਰੂ ਨਾਨਕ ਮਹਾਰਾਜ ਜੀ ਦੀ ਭੈਣ ਜਿਹੜੀ ਹੈ ਬੇਬੇ ਨਾਨਕੀ, ਉਹ ਸੁਲਤਾਨਪੁਰ ਵਿਖੇ ਖੱਤਰੀ ਪਰਿਵਾਰ ਦੇ ਵਿੱਚ ਵਿਆਹੀ ਗਈ ਜੈ ਰਾਮ ਜੀ ਦੇ ਨਾਲ। ਵਧੀਆ ਉਹਨਾਂ ਦਾ ਲੋਕਾਂ ਦੇ ਨਾਲ ਤਾਲਮੇਲ ਹੈ, ਵਾਕਫੀਅਤ ਹੈ, ਚੰਗਾ ਉਹਨਾਂ ਦਾ ਨਾਮ ਹੈ, ਦੌਲਤ ਖਾਂ ਦੇ ਮੋਦੀ ਖਾਨੇ ਤੱਕ ਉਹਨਾਂ ਦੀ ਗੱਲਬਾਤ ਹੈ। ਸੋ ਜਿਹਨੂੰ ਆਪਾਂ ਠੇਠ ਪੰਜਾਬੀ ਕਹਿੰਦੇ ਘਰੋਂ ਰੱਜੇ ਪੁੱਜੇ ਨੇ, ਮਹਾਰਾਜ ਦੀ ਕਿਰਪਾ ਹੈ। ਗੁਰੂ ਨਾਨਕ ਮਹਾਰਾਜ ਜੀ ਦੀ ਭੈਣ ਨਾਨਕੀ ਸੁਲਤਾਨਪੁਰ ਵਿਖੇ ਵਿਆਹੀ ਗਈ ਤੇ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਉੱਥੇ ਕਦੇ ਕਦਾਈ ਆਉਣਾ ਜਾਣਾ ਲੱਗਿਆ ਰਿਹਾ। ਜਾਣਾ, ਭੈਣ ਨੂੰ ਮਿਲ ਆਉਣਾ, ਕਦੀ ਭੈਣ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਆਪਣੇ ਪਿੰਡ ਆ ਜਾਣਾ ਪੇਕੇ, ਫਿਰ ਗੁਰੂ ਨਾਨਕ ਮਹਾਰਾਜ ਜੀ ਨੇ ਛੱਡ ਆਉਣਾ, ਭੈਣ ਨਾਨਕੀ ਨੇ ਆ ਕੇ ਪਰਿਵਾਰ ਨੂੰ ਮਿਲਣਾ, ਸ਼ਰੀਕੇ ਨੂੰ ਮਿਲਣਾ, ਰਾਏ ਬੁਲਾਰ ਜਿਹੜੇ ਸੀ ਗੁਰਮੁਖ ਪਿਆਰੇ ਉਹਨਾਂ ਨੂੰ ਕਹਿ ਸਕਦੇ ਹਾਂ, ਉਹਨਾਂ ਨੂੰ ਵੀ ਮਿਲਣਾ। ਤੇ ਰਾਏ ਬੁਲਾਰ ਜੀ ਨੇ ਭੈਣ ਨਾਨਕੀ ਨੂੰ ਕਿਹਾ ਵੀ ਜਿਹੜਾ ਤੇਰਾ ਵੀਰ ਨਾਨਕ ਹੈ, ਵੀ ਤੇਰੇ ਘਰ ਵਾਲੇ ਦਾ ਕਾਰੋਬਾਰ ਵੀ ਠੀਕ ਹੈ, ਉਹਦੀ ਵਾਕਫੀਅਤ ਹੈ, ਇਹਨੂੰ ਉੱਥੇ ਲੈ ਜਾਓ ਤੇ ਕਿਸੇ ਕਾਰੋਬਾਰ ਤੇ ਲਾ ਦਿਓ, ਕੋਈ ਕੰਮ ਲੱਭ ਕੇ ਇਸ ਨੂੰ ਦੇ ਦਿਓ। ਸੋ ਸੁਲਤਾਨਪੁਰ ਉਸ ਸਮੇਂ ਸੋ ਮਸ਼ਹੂਰ ਸੀ, ਕਿਉਂਕਿ ਜਿੱਦਾਂ ਸ਼ਹਿਰ ਹੁੰਦੇ ਹਨ ਉੱਥੇ ਕਾਰੋਬਾਰ ਲੱਭ ਜਾਂਦੇ ਹਨ, ਤੇ ਜਿਹੜੇ ਛੋਟੇ ਛੋਟੇ ਪਿੰਡ ਹੁੰਦੇ ਹਨ ਉੱਥੇ ਥੋੜ੍ਹਾ ਮੁਸ਼ਕਲ ਹੁੰਦਾ।
ਸੋ ਰਾਏ ਬੁਲਾਰ ਦੇ ਕਹਿਣ ਤੇ ਬੇਬੇ ਨਾਨਕੀ ਨੇ ਆਪਣੇ ਭਾਈ ਮਤਲਬ ਗੁਰੂ ਨਾਨਕ ਪਾਤਸ਼ਾਹ ਵੀਰ ਨੂੰ ਆਖਿਆ ਤੇ ਮਹਿਤਾ ਕਲਿਆਣ ਦਾਸ ਵੀ ਸਹਿਮਤ ਹੋਇਆ ਵੀ ਇਹ ਆਪਣੀ ਭੈਣ ਦੇ ਕੋਲ ਜਾ ਕੇ ਕੁਝ ਕਰੇ, ਕੁਝ ਕਾਰਜ ਕਰੇ, ਕੋਈ ਕੰਮ ਕਰੇ, ਕੋਈ ਜੋਬ ਕਰੇ। ਸੋ ਗੁਰੂ ਨਾਨਕ ਪਾਤਸ਼ਾਹ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੁਲਤਾਨਪੁਰ ਭੇਜਣ ਵਾਲਾ ਕੋਈ ਨਹੀਂ। ਮਹਾਰਾਜ ਨੇ ਸਾਰੀ ਬਿਧ ਆਪ ਬਣਾਈ, ਆਪਣਾ ਖੇਲ ਆਪ ਕਰ ਦੇਖਿਆ। ਮਹਾਰਾਜ ਜੀ ਨੇ ਪ੍ਰੇਰਨਾ ਹੀ ਹੁੰਦਾ ਸੀ, ਕਦੀ ਬਾਲੇ ਨੂੰ ਪ੍ਰੇਰ ਦੇਣਾ, ਕਦੀ ਮਰਦਾਨੇ ਨੂੰ ਪ੍ਰੇਰ ਦੇਣਾ, ਕਦੀ ਕਿਸੇ ਨੂੰ ਪ੍ਰੇਰ ਦੇਣਾ, ਕਿਉਂਕਿ ਉੱਥੇ ਕੌਤਕ ਰਚਣੇ ਹੁੰਦੇ ਸੀ ਮਹਾਰਾਜ ਜੀ ਨੇ। ਕੋਈ ਬਿੱਧ ਬਣਾਉਣੀ ਸੀ, ਕੋਈ ਬਹਾਨਾ ਬਣਾ ਕੇ ਮਹਾਰਾਜ ਜੀ ਨੇ ਸੁਲਤਾਨਪੁਰ ਪਹੁੰਚਣਾ ਸੀ ਤੇ ਨੌਕਰੀ ਦਾ ਬਹਾਨਾ ਲੈ ਕੇ ਬਿੱਧ ਬਣਾਈ ਆਪ ਹੀ ਮਹਾਰਾਜ ਜੀ ਨੇ ਤੇ ਸੁਲਤਾਨਪੁਰ ਆਪਣੀ ਭੈਣ ਦੇ ਕੋਲ ਪਹੁੰਚ ਗਏ। ਉਹਨਾਂ ਦਾ ਭਾਈ ਆ ਮਤਲਬ ਜੀਜਾ ਜੈਰਾਮ ਵੀ ਬਹੁਤ ਜ਼ਿਆਦਾ ਸਤਿਕਾਰ ਕਰਦੇ ਸਨ। ਉਹਨਾਂ ਨੂੰ ਵੀ ਗੁਰੂ ਨਾਨਕ ਮਹਾਰਾਜ ਜੀ ਦੀ ਉਹ ਜੋਤ ਦਾ ਜਾਂ ਉਹਨਾਂ ਦੇ ਕੌਤਕਾਂ ਦਾ ਬਿਲਕੁਲ ਗਿਆਨ ਹੋ ਚੁੱਕਾ ਸੀ, ਬੇਬੇ ਨੇ ਦੱਸ ਦਿੱਤਾ ਸੀ ਔਰ ਬਹੁਤ ਸਤਿਕਾਰ ਕਰਦੇ ਹੁੰਦੇ ਸਨ। ਜਿੱਥੇ ਗੁਰੂ ਨਾਨਕ ਮਹਾਰਾਜ ਜੀ ਆਪਣੇ ਭਾਈਏ ਦਾ, ਆਪਣੇ ਜੀਜੇ ਦਾ ਬਹੁਤ ਸਤਿਕਾਰ ਕਰਦੇ, ਉੱਥੇ ਉਹ ਤੋਂ ਜ਼ਿਆਦਾ ਭਾਈਆ ਜੈਰਾਮ ਵੀ ਜੀ ਵੀ ਆਪਣੇ ਸਾਲੇ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ। ਦੇਖੋ ਨਾਲ ਨਾਲ ਵਿਚਾਰ ਆਪਾਂ ਜ਼ਰੂਰ ਲਾਉਂਦੇ ਹੁੰਦੇ ਹਾਂ। ਸਾਲੇ ਦਾ, ਭਣੋਈਏ ਦਾ ਰਿਸ਼ਤਾ ਬਹੁਤ ਹੀ ਪਿਆਰਾ ਹੁੰਦਾ ਹੈ, ਬਹੁਤ ਹੀ ਪਿਆਰਾ। ਕੋਈ ਰੋਹਬ ਵਾਲਾ ਨਹੀਂ, ਕੋਈ ਕਿਸੇ ਨੂੰ ਨੀਵਾਂ ਦਿਖਾਉਣ ਵਾਲਾ ਨਹੀਂ, ਇੱਜ਼ਤ ਮਾਣ ਵਾਲਾ ਤੇ ਸਤਿਕਾਰ ਵਾਲਾ ਹੁੰਦਾ। ਜੇ ਇਸ ਰਿਸ਼ਤੇ ਦੀਆਂ ਖੂਬੀਆਂ ਨੂੰ ਕੋਈ ਸਮਝ ਲਵੇ। ਬੜਾ ਆਪਾਂ ਪਿਆਰ ਦੇਖਿਆ। ਸੋ ਆਪਸ ਵਿੱਚ ਬਹਿਣਾ, ਖਾਸ ਕਰਕੇ ਬਜ਼ੁਰਗ ਜਿੰਨੇ ਬੈਠੇ ਨੇ, ਆਪਸ ਵਿੱਚ ਬਹਿਣਾ, ਗੱਲਾਂ ਬਾਤਾਂ ਕਰਨੀਆਂ, ਘਰ ਦੀਆਂ ਸਲਾਹਾਂ ਕਰਨੀਆਂ, ਬਿਜ਼ਨਸ ਦੀਆਂ ਗੱਲਾਂ ਕਰਨੀਆਂ, ਹੋਰ ਕਈ ਚੀਜ਼ਾਂ, ਮਤਲਬ ਇਹ ਪਿਆਰ ਹੋਣਾ ਚਾਹੀਦਾ। ਸੋ ਇਹ ਪਿਆਰ ਗੁਰੂ ਨਾਨਕ ਪਾਤਸ਼ਾਹ ਜੀ ਅਤੇ ਭਾਈਆ ਜੈਰਾਮ ਦੇ ਵਿੱਚ ਬਹੁਤ ਜ਼ਿਆਦਾ ਹੈ। ਗੁਰੂ ਨਾਨਕ ਮਹਾਰਾਜ ਜੀ ਨੂੰ ਦੌਲਤ ਖਾਨ ਦੇ ਮੋਦੀ ਖਾਨੇ ਦੇ ਵਿੱਚ ਜੌਬ ਵਾਸਤੇ ਗੱਲਬਾਤ ਕੀਤੀ ਤੇ ਗੁਰੂ ਨਾਨਕ ਮਹਾਰਾਜ ਦੀ ਸਿਫਤ ਤੇ ਬਹੁਤ ਦੂਰ ਤੱਕ ਸੀ ਵੀ ਬਹੁਤ ਹੀ ਇਮਾਨਦਾਰ ਨੇ ਤੇ ਮਾਲਕ ਦੀ ਬੜੀ ਉਹਨਾਂ ਤੇ ਕਿਰਪਾ ਹੈ। ਤੇ ਪਟਵਾਰੀ ਦੇ ਪੁੱਤਰ ਨੇ, ਨੈਚੁਰਲੀ ਜਿਹੜੇ ਗੁਣ ਹੁੰਦੇ ਨੇ, ਜੋ ਕਿੱਤਾ ਘਰ ਹੋਵੇ ਨਾ, ਉਹ ਨੈਚੁਰਲੀ ਗੁਣ ਜਿਹੜੇ ਨੇ ਉਹਨਾਂ ਦੇ ਬੱਚਿਆਂ ਦੇ ਵਿੱਚ ਹੁੰਦੇ ਨੇ, ਪ੍ਰਭਾਵ ਪੈਂਦਾ ਹਿਸਾਬ ਕਿਤਾਬ ਦਾ। ਸੋ ਗਿਆਨ ਉਹਨਾਂ ਨੂੰ ਸੀ।
ਤੇ ਉਹਨਾਂ ਦੇ ਜੀਜੇ ਦੇ ਕਹਿਣ ਤੇ ਮਹਾਰਾਜ ਨੂੰ ਮੋਦੀ ਖਾਨੇ ਦੇ ਵਿੱਚ ਜੌਬ ਮਿਲ ਗਈ, ਮੋਦੀ ਦੀ ਨੌਕਰੀ ਮਿਲ ਗਈ, ਸਰਕਾਰੀ ਨੌਕਰੀ। ਔਰ ਮੋਦੀ ਖਾਨੇ ਦੇ ਵਿੱਚ ਜਿਵੇਂ ਅੱਜ ਕੱਲ੍ਹ ਸੁਸਾਇਟੀਆਂ ਬਣੀਆਂ ਹੋਈਆਂ ਨੇ, ਉੱਥੋਂ ਖਾਦ ਲਿਆਂਦੇ ਹਾਂ, ਕੋਈ ਬੀਜ ਵੀ ਲੈ ਆਉਂਦਾ, ਹੋਰ ਵੀ ਬੜੀਆਂ ਚੀਜ਼ਾਂ ਮਿਲ ਜਾਂਦੀਆਂ ਨੇ। ਉਹ ਵੱਖਰੀ ਗੱਲ ਪਏ ਸਾਨੂੰ ਨੌਲੇਜ ਨਹੀਂ ਵੀ ਉੱਥੋਂ ਅਸੀਂ ਕੀ ਕੀ ਲੈ ਸਕਦੇ ਹਾਂ, ਕਦੀ ਲਿਸਟ ਨਹੀਂ ਆਪਾਂ ਕਢਾਈ ਵੀ ਸਾਡਾ ਰਾਈਟ ਕੀ ਹੈ, ਵੀ ਉੱਥੋਂ ਸਾਨੂੰ ਕੀ ਕੀ ਮਿਲਦਾ ਹੈ। ਉਦੋਂ ਮੋਦੀ ਖਾਨੇ ਦੇ ਵਿੱਚੋਂ ਅਨਾਜ, ਬੀਜ ਔਰ ਜੋ ਵੀ ਘਰ ਦੇ ਵਿੱਚ ਵਰਤਣ ਵਾਲੀਆਂ ਵਸਤੂਆਂ, ਇਹ ਸਾਰੀਆਂ ਮਿਲਦੀਆਂ ਹੁੰਦੀਆਂ ਸਨ ਤੇ ਵੱਟੇ ਤੇ ਵੀ ਚੀਜ਼ਾਂ ਮਿਲਦੀਆਂ ਹੁੰਦੀਆਂ ਸਨ ਵੀ ਆਹ ਲੈ ਲਓ ਤੇ ਇਹਦੇ ਵੱਟੇ ਆਹ ਦੇ ਦਿਓ। ਠੀਕ ਹੈ ਜੀ। ਕਰੰਸੀ ਪਹਿਲਾਂ ਬਹੁਤ ਘੱਟ ਚੱਲਦੀ ਸੀ। ਜਿਹੜੇ ਇੱਥੇ ਬਜ਼ੁਰਗ ਬੈਠੇ ਨੇ ਉਹਨਾਂ ਨੂੰ ਵੀ ਪਤਾ ਵੀ ਕਣਕ ਦੇ ਕੇ ਉਹਦੇ ਵੱਟੇ ਆਹ ਆਪਾਂ ਲੈਂਦੇ ਹੁੰਦੇ ਸੀ, ਇਹਦੇ ਵੱਟੇ ਆਹ ਦੇ ਦਿਓ। ਕਈ ਵਾਰ ਪੈਸੇ ਨਹੀਂ ਸੀ ਹੁੰਦੇ ਸਨ, ਘਰੋਂ ਭੜੋਲੇ ਚੋਂ ਕਣਕ ਕੱਢ ਕੇ ਲੈ ਜਾਣੀ ਤੇ ਉਹਦੇ ਵੱਟੇ ਜਿਹੜਾ ਹੈ ਕੋਈ ਸਬਜ਼ੀ ਲੈ ਆਉਣੀ, ਕੋਈ ਕਰਿਆਨਾ ਲੈ ਆਉਣਾ, ਇੱਦਾਂ ਦੁਕਾਨਾਂ 'ਤੇ ਚੀਜ਼ਾਂ ਦਾਣੇ ਦੂਣੇ ਲੈ ਕੇ ਜਾਂਦੇ ਸੀ। ਉਹਦੇ ਬਦਲੇ ਫਿਰ ਕੋਈ ਨਾ ਕੋਈ ਮਤਲਬ ਫਸਲ ਦਾ ਬੀਜ ਲੈ ਆਓ, ਕੋਈ ਹੋਰ ਚੀਜ਼ ਲੈ ਆਓ, ਕੋਈ ਖੇਤੀਬਾੜੀ ਨਾਲ ਸੰਬੰਧਿਤ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਘਰ ਵਿੱਚ ਵਰਤਣ ਜਾਣ ਵਾਲੀਆਂ, ਜਿਹਦਾ ਗਰੋਸਰੀ, ਕਰਿਆਨਾ, ਇਹ ਸਾਰਾ ਕੁਝ ਉੱਥੋਂ ਮਿਲ ਜਾਂਦਾ ਸੀ। ਤੇ ਬਾਬਾ ਇਹ ਡਿਊਟੀ ਤੇ ਲੱਗ ਗਿਆ। ਸੋ ਗੁਰੂ ਨਾਨਕ ਮਹਾਰਾਜ ਜੀ ਦੇ ਕੋਲ ਜੋ ਵੀ ਆਉਂਦਾ, ਨਾਲੇ ਤੇ ਬਾਬਾ ਉਹਨਾਂ ਨੂੰ ਅਨਾਜ ਦਿੰਦਾ, ਜੋ ਉਹਨਾਂ ਨੂੰ ਚੀਜ਼ਾਂ ਚਾਹੀਦੀਆਂ ਉਹ ਦਿੰਦਾ, ਤੇ ਨਾਲੇ ਉਸ ਨਿਰੰਕਾਰ ਦੇ ਨਾਲ ਆਪੇ ਕੰਡਾ ਆਪ ਤਰਾਜੂ ਪ੍ਰਭ ਆਪੇ ਤੋਲਣ ਹਾਰਾ। ਆਪ ਹੀ ਸਭ ਕੁਝ ਕਰਦੇ ਨੇ, ਤੋਲਦੇ ਨੇ, ਦਿੰਦੇ ਨੇ। ਉਹਨਾਂ ਦੇ ਤੋਲਣ ਦਾ ਤਰੀਕਾ ਜਿਹੜਾ ਦੁਨੀਆ ਨਾਲੋਂ ਵੱਖਰਾ। ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜ ਜਾਂਦੇ ਨੇ। ਇਹਦੇ ਬਾਰੇ ਇੱਕ ਪੰਕਤੀ ਹੈ, ਉਹ ਮਤਲਬ ਜਦੋਂ ਤੋਲਦੇ ਨੇ ਤੇ ਧਾਰਨਾ ਦੇ ਵਿੱਚ ਤੋਲਦੇ ਸਨ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਤੇ ਜਦੋਂ ਤੇਰਾਂ ਕਹਿਣਾ ਸੀ ਤੇ ਫਿਰ ਮਾਲਕ ਦੇ ਨਾਲ ਸੁਰਤ ਜੁੜ ਜਾਂਦੀ ਸੀ, ਤੇ ਫਿਰ ਤੇਰਾਂ ਤੇਰਾਂ ਦੀ ਜਗ੍ਹਾ ਤੇਰਾ ਤੇਰਾ ਤੇਰਾ, ਆਪਾਂ ਤੇਰਾਂ ਵੀ ਕਹਿ ਦਿੰਦੇ ਹਾਂ, ਮੈਂ ਤੇਰਾ, ਇਸ ਤਰ੍ਹਾਂ ਵੀ ਆਪਾਂ ਤੂੰ ਮੇਰਾ ਤੇ ਮੈਂ ਤੇਰਾ, ਤੇਰਾ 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 ਕਹਿ ਲਈਏ, ਤੇਰਾ ਕਹਿ ਲਈਏ। ਇੰਜ ਕਹਿੰਦੇ ਕਹਿੰਦੇ ਉਹ ਸਾਰੀਆਂ ਧਾਰਨਾ ਜਿਹੜਾ ਵੀ ਆਉਂਦਾ ਉਹਨਾਂ ਉਹਨਾਂ ਦੀ ਝੋਲੀ ਦੇ ਵਿੱਚ ਉਹ ਪਾਈ ਜਾਂਦੇ। ਐਦਾਂ ਦਾ ਤੋਲ ਸੀ। ਇਹਦਾ ਮਤਲਬ ਇਹ ਨਹੀਂ ਕਿ ਬਾਬੇ ਨੂੰ ਹਿਸਾਬ ਕਿਤਾਬ ਨਹੀਂ ਸੀ ਆਉਂਦਾ ਜਾਂ ਉਹਨਾਂ ਦਾ ਤੋਲਣਾ ਗਲਤ ਸੀ, ਨਹੀਂ। ਸਾਡੇ ਲਈ ਹੋ ਸਕਦਾ ਵੀ ਇਹਨਾਂ ਦਾ ਧਿਆਨ ਹੋਰ ਪਾਸੇ, ਪਰ ਬਾਣੀ ਵਿੱਚ ਲਿਖਿਆ, ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕੰਮ ਸਭ ਚੀਤ ਨਿਰੰਜਨ ਨਾਲ। ਐਦਾਂ ਵੀ ਹੋ ਸਕਦਾ, ਬਿਲਕੁਲ ਹੋ ਸਕਦਾ।
ਗੱਲਾਂ ਬਾਤਾਂ ਵੀ ਹੋ ਸਕਦੀਆਂ। ਜਦੋਂ ਕੋਈ ਆਪਣੇ ਕੰਮ ਵਿੱਚ ਐਕਸਪਰਟ ਹੋ ਜਾਵੇ, ਡਰਾਈਵਰ ਡਰਾਈਵਰੀ ਵਿੱਚ ਐਕਸਪਰਟ ਹੋ ਜਾਵੇ, ਉਹ ਗੱਲਾਂ ਵੀ ਕਰਦਾ ਤੇ ਉਹ ਕਲੱਚ ਗੇਅਰ ਤੇ ਉਹ ਨਹੀਂ ਦੇਖਦਾ ਕਿਧਰੇ ਵੀ ਮੈਂ ਥੱਲੇ ਦੇਖ ਕੇ ਤੇ ਫੇਰ ਪੈਰ ਨਾਲ ਦੱਬਾਂ। ਉਹ ਸਟੀਅਰਿੰਗ ਵੱਲ ਨਹੀਂ ਦੇਖਦਾ, ਉਹ ਕਲੱਚ ਵੱਲ ਨਹੀਂ ਆਖਾ, ਉਹ ਸਿੱਧੀ ਉਹਦਾ ਧਿਆਨ ਸਿੱਧਾ ਹੁੰਦਾ, ਗੱਲਾਂ ਵੀ ਕਰਦਾ। ਜਿਵੇਂ ਭਗਤ ਨਾਮਦੇਵ ਜੀ ਕਹਿੰਦੇ ਨੇ, ਹਸਤ ਵਿਨੋਦ ਵਿਚਾਰ ਕਰਤੀ ਹੈ ਚੀਤ ਸੁ ਗਾਗਰ ਰਾਖੀ ਹਲੇ। ਜਿਵੇਂ ਕਹਿੰਦੇ ਮੁਟਿਆਰਾਂ ਪੁਰਾਤਨ ਸਮੇਂ ਦੇ ਵਿੱਚ ਘੜੇ ਜਿਹੜੇ ਸੀ ਉਹ ਨਦੀਆਂ ਤੋਂ ਭਰਨ ਜਾਂਦੀਆਂ ਸਨ, ਇੱਕ ਘੜੇ ਦੇ ਉੱਪਰ ਦੂਜਾ, ਦੂਜੇ ਦੇ ਉੱਪਰ ਤੀਜਾ, ਇੱਦਾਂ ਤਿੰਨ ਤਿੰਨ ਘੜੇ, ਚਾਰ ਚਾਰ ਘੜੇ ਵੀ ਰੱਖ ਲੈਂਦੀਆਂ ਸਨ। ਹਸਤ ਵਿਨੋਦ ਵਿਚਾਰ ਕਰਤੀ ਹੈ, ਹੱਸਦੀਆਂ ਹੁੰਦੀਆਂ ਸਨ, ਵਿਚਾਰਾਂ ਵੀ ਕਰਦੀਆਂ ਸਨ, ਪਰ ਮਜਾਲ ਹੈ ਵੀ ਘੜਾ ਡਿੱਗ ਜਾਏ, ਅਡੋਲ ਅਡੋਲ। ਇੱਕ ਹੋਰ ਪੰਕਤੀ ਇਹਦੇ ਨਾਲ ਆਪਾਂ ਜੋੜਦੇ ਹਾਂ, ਆਨੀ ਲੈ ਕਾਗਦ ਕਾਟੀ ਲੈ ਗੁੱਡੀ, ਆਕਾਸ਼ ਮਧੇ ਭਰਮੀ ਵਾਲੇ ਪੰਚ ਜਨਾਂ ਸੋ ਬਤਾ ਬਾਤ ਬਤਵਾ ਚੀਤ ਸੋ ਸੋ ਡੋਰੀ ਰੱਖ ਰਹੀ ਹੈ। ਵੀ ਪਤੰਗ ਉਡਾਉਣ ਵਾਲੇ ਪਤੰਗ ਨੂੰ ਆਕਾਸ਼ ਵੀ ਉਡਾਉਂਦੇ ਨੇ। ਭਗਤ ਨਾਮਦੇਵ ਜੀ ਉਦਾਹਰਨ ਦਿੰਦੇ ਨੇ ਵੀ ਜਿਹੜਾ ਜਿਹਦਾ ਚਿੱਤ ਕੰਮ ਕਰਦਿਆਂ ਰੱਬ ਨਾਲ ਜੁੜ ਜਾਂਦਾ ਤੇ ਉਹ ਜਦੋਂ ਮਤਲਬ ਪਤੰਗ ਉਡਾਉਂਦੇ ਨੇ ਤੇ ਉਹਨਾਂ ਦੀ ਡੋਰ ਥੱਲੇ ਡੇ ਪਈ ਹੁੰਦੀ ਹੈ, ਪਰ ਇਹ ਨਹੀਂ ਵੀ ਡੋਰ ਵੱਲ ਦੇਖ ਕੇ ਪਤੰਗ ਚੜਾਉਂਦੇ ਨੇ, ਉਹਨਾਂ ਨੂੰ ਪਤਾ ਹੁੰਦਾ ਹੈ, ਉਹਨਾਂ ਦੇ ਦਿਮਾਗ ਵਿੱਚ ਹੁੰਦੀ ਵੀ ਡੋਰ ਪਿੱਛੇ ਹੈ, ਤੇ ਜੇ ਉਹਨਾਂ ਦਾ ਧਿਆਨ ਡੋਰ ਤੋਂ ਹਟ ਜਾਏ ਤੇ ਪਤੰਗ ਹੱਥੋਂ ਜਾ ਸਕਦਾ ਹੈ। ਸੋ ਗੁਰੂ ਨਾਨਕ ਮਹਾਰਾਜ ਜੀ ਤੋਲਦੇ ਭਾਵੇਂ ਹਨ, ਉਹਨਾਂ ਦਾ ਤੋਲ ਖਰਾਬ ਨਹੀਂ ਹੈ, ਸਹੀ ਹੈ, ਪਰ ਉਹ ਤੇਰਾਂ ਤੇਰਾਂ ਕਰਕੇ ਜਦੋਂ ਜੁੜ ਜਾਂਦੇ ਹਨ ਤੇ ਉਹਨਾਂ ਦੀ ਚੜ੍ਹਦੀ ਕਲਾ ਬਹੁਤ ਹੋ ਗਈ। ਚੜ੍ਹਦੀ ਕਲਾ ਜਿਹੜੀ ਹੈ ਬਹੁਤ ਹੋ ਗਈ, ਇੰਨੀ ਚੜ੍ਹਦੀ ਕਲਾ ਹੋ ਗਈ ਵੀ ਹੁਣ ਚੜ੍ਹਦੀ ਕਲਾ ਨੂੰ ਸਾਰੇ ਦੇਖ ਕੇ ਤੇ ਮਤਲਬ ਬਰਦਾਸ਼ਤ ਨਹੀਂ ਕਰ ਸਕਦੇ। ਧਿਆਨ ਦੇਣਾ, ਇਹ ਤਾਂ ਵਿਰਲਾ ਵਿਰਲਾ ਹੀ ਕੋਈ ਹੁੰਦਾ ਕਿਸੇ ਦੀ ਚੜ੍ਹਦੀ ਕਲਾ ਨੂੰ ਜਿਹੜਾ ਕੋਈ ਬਰਦਾਸ਼ਤ ਕਰ ਲਵੇ। ਜਿਹੜਾ ਕਿਸੇ ਦੀ ਚੜ੍ਹਦੀ ਕਲਾ ਨੂੰ ਦੇਖ ਕੇ ਖੁਸ਼ ਹੁੰਦਾ, ਉਹਦੇ ਤੇ ਮਾਲਕ ਦੀ ਅਪਾਰ ਬਖਸ਼ਿਸ਼ ਕਿਰਪਾ ਹੁੰਦੀ ਹੈ। ਜਿਹੜਾ ਕਿਸੇ ਦੀ ਚੜ੍ਹਦੀ ਕਲਾ ਦੇ ਬਾਰੇ ਸੁਣ ਕੇ ਕਵੇ ਹਾਂ ਭਾਈ ਠੀਕ ਤੇ ਹੈ, ਪਰ ਜਦੋਂ ਉਹ ਪਰ ਕਹਿੰਦਾ ਉਹਦੇ ਅੰਦਰ ਈਰਖਾ ਜਿਹੜੀ ਹੈ ਝਲਕਣ ਲੱਗ ਜਾਂਦੀ, ਪਰ ਇਹ ਇੱਦਾਂ ਥੋੜ੍ਹੋ ਹੈ, ਪਰ ਪਰ ਕਰ ਕਰੇ ਕਰਕੇ ਉਹ ਕਈ ਗੱਲਾਂ ਕਹਿ ਜਾਂਦਾ, ਚਲੋ ਤੁਹਾਡੀ ਇਹ ਤੇ ਗੱਲ ਠੀਕ ਹੈ ਵੀ ਉਹ ਬੰਦਾ ਚੰਗਾ, ਪਰ ਪਰ ਈਰਖਾ ਨਫ਼ਰਤ ਨੂੰ ਦੱਸ ਦਿੰਦਾ ਵੀ ਇਹ ਸਹਿਮਤ ਨਹੀਂ ਹੈ। ਹੁਣ ਗੁਰੂ ਨਾਨਕ ਮਹਾਰਾਜ ਜੀ ਤੇ ਵਡਿਆਈ ਸਾਰੇ ਪਾਸੇ ਹੋਣ ਲੱਗ ਪਈ ਹੈ। ਹੁਣ ਜਿਹੜੇ ਜਿਨ੍ਹਾਂ ਜਿਨ੍ਹਾਂ ਨੂੰ ਉੱਥੇ ਬੈਠਣ ਦਾ ਮੌਕਾ ਨਹੀਂ ਮਿਲਿਆ, ਮੋਦੀ ਦੀ ਜਗ੍ਹਾ ਤੇ ਤੇ ਮੋਦੀ ਨਾਨਕ ਬਹਿ ਗਏ। ਹੁਣ ਹੋਰ ਵੀ ਚਾਹੁੰਦੇ ਹੋਣਗੇ ਵੀ ਅਸੀਂ ਵੀ ਮੋਦੀ ਦੀ ਥਾਂ ਤੇ ਬਹਿ ਕੇ ਤੇ ਆਪਾਂ ਮਤਲਬ ਉੱਥੇ ਮਾਣ ਪ੍ਰਾਪਤ ਕਰੀਏ, ਇੱਜ਼ਤ ਪ੍ਰਾਪਤ ਕਰੀਏ, ਚੋਖੀ ਤਨਖਾਹ ਲਈਏ, ਪੈਸਾ ਬਣਾਈਏ। ਉਹਨਾਂ ਨੂੰ ਮੌਕਾ ਨਹੀਂ ਮਿਲਿਆ ਤੇ ਨਾਨਕ ਨੂੰ ਮੌਕਾ ਮਿਲ ਗਿਆ ਤੇ ਉਹਨਾਂ ਦੀ ਤੇ ਦਿਨੋਂ ਦਿਨ ਵਡਿਆਈ ਵਧਣ ਲੱਗ ਪਈ। ਤੇ ਕੀ ਹੋਇਆ, ਉਹਨਾਂ ਈਰਖਾਲੂ ਲੋਕਾਂ ਨੇ ਸਭ ਤੋਂ ਪਹਿਲਾਂ ਉਹਨਾਂ ਦੇ ਭਾਈਏ ਮਤਲਬ ਜੀਜਾ ਜੀ ਨੂੰ ਕਿਹਾ ਵੀ ਤੁਹਾਡਾ ਜਿਹੜਾ ਇਹ ਨਾਨਕ ਹੈ, ਸਾਲਾ ਜਿਹੜਾ ਹੈ, ਇਹਦਾ ਹਿਸਾਬ ਕਿਤਾਬ ਠੀਕ ਨਹੀਂ ਲੱਗਦਾ, ਇਹਨੂੰ ਹਿਸਾਬ ਕਿਤਾਬ ਆਉਂਦਾ ਨਹੀਂ। ਚਿੰਤਾ ਹੋ ਗਈ ਕਿਉਂਕਿ ਹਿਸਾਬ ਕਿਤਾਬ ਤੇ ਠੀਕ ਹੋਣਾ ਚਾਹੀਦਾ। ਉਧਰ ਦੌਲਤ ਖਾਨ ਨੂੰ ਵੀ ਚੁਗਲੀ ਮਾਰ ਦਿੱਤੀ, ਚੁਗਲੀਆਂ ਚੁਗਲ ਕਰਨ ਵਾਲਿਆਂ ਨੇ, ਚੁਗਲੀ ਕਰਨ ਵਾਲਿਆਂ ਨੇ ਵੀ ਉਹ ਜਿਹੜਾ ਤੁਸੀਂ ਮੋਦੀ ਰੱਖਿਆ ਉਹ ਸਹੀ ਨਹੀਂ ਲੱਗਦਾ, ਹੇਰਾ ਫੇਰੀ ਕਰਦਾ, ਉਹਦੇ ਤੋਲਣ ਵਿੱਚ ਫਰਕ ਹੈ, ਉਹ ਤੇ ਮੋਦੀ ਖਾਨਾ ਲੁਟਾ ਦੇਵੇਗਾ। ਤੇ ਹੁਣ ਜਿਹੜੇ ਕੋਈ ਆਗੂ ਲੋਕ ਹੁੰਦੇ ਨੇ ਜਾਂ ਵੱਡੇ ਲੋਕ ਹੁੰਦੇ ਨੇ ਜਾਂ ਰਾਜੇ ਲੋਕ ਹੁੰਦੇ ਨੇ ਜਾਂ ਅਹੁਦੇਦਾਰ ਹੁੰਦੇ ਨੇ, ਉਹ ਕੰਨਾਂ ਦੇ ਕੱਚੇ ਨਹੀਂ ਹੋਣੇ ਚਾਹੀਦੇ। ਇੱਕ ਜ਼ਿੰਮੇਵਾਰ ਬੰਦੇ ਨੂੰ ਕੰਨਾਂ ਦਾ ਕੱਚਾ ਨਹੀਂ ਹੋਣਾ ਚਾਹੀਦਾ। ਕਿਸੇ ਨੇ ਕਹਿਤਾ ਐਦਾਂ ਤੇ ਹੋ ਗਿਆ ਅੱਛਾ ਐਦਾਂ, ਜੇ ਕਿਸੇ ਨੇ ਕਹਿਤਾ ਵੀ ਉਹ ਚੰਗਾ ਅੱਛਾ ਚੰਗਾ, ਜੇ ਕਿਸੇ ਨੇ ਕਹਿਤਾ ਮਾੜਾ ਤੇ ਮਾੜਾ, ਇੰਜ ਨਹੀਂ। ਰਾਜੇ ਜ਼ਿਆਦਾ ਕਰਕੇ ਕੰਨਾਂ ਦੇ ਕੱਚੇ ਹੁੰਦੇ ਸਨ, ਪਰ ਜ਼ਿੰਮੇਵਾਰ ਵਿਅਕਤੀ ਜਿਹੜਾ ਕੰਨਾਂ ਦਾ ਕੱਚਾ ਨਹੀਂ ਹੋਣਾ ਚਾਹੀਦਾ। ਕੋਈ ਕਿਸੇ ਬਾਰੇ ਕਹੇ ਵੀ ਉਹ ਮਾੜਾ ਤੇ ਉਹਨੂੰ ਨਹੀਂ ਮੰਨਣਾ ਚਾਹੀਦਾ। ਜੇ ਕਿਸੇ ਬਾਰੇ ਉਹਨੂੰ ਦੱਸਿਆ ਜਾਏ ਵੀ ਇਹ ਚੰਗਾ, ਨਹੀਂ ਮੰਨਣਾ ਚਾਹੀਦਾ। ਉਹ ਆਪ ਉਹਦੇ ਨਾਲ ਵਿਹਾਰ ਕਰੇ, ਉਹਦੇ ਨਾਲ ਰੂਬਰੂ ਹੋਵੇ, ਉਹਦੇ ਨਾਲ ਗੱਲਬਾਤ ਕਰੇ, ਉਹਦੇ ਨਾਲ ਲੈਣ ਦੇਣ ਕਰੇ, ਫੇਰ ਉਹ ਤੈਅ ਕਰੇ ਵੀ ਇਹ ਬੰਦਾ ਖਰਾ ਜਾਂ ਖੋਟਾ। ਕਿਸੇ ਦੇ ਕਹਿਣ ਤੇ ਨਾ ਚੰਗਾ, ਨਾ ਕਿਸੇ ਦੇ ਕਹਿਣ ਤੇ ਮਾੜਾ। ਇਹਦਾ ਮਤਲਬ ਫਿਰ ਤੇ ਉਹਦੇ ਦਿਮਾਗ ਦੇ ਨਾਲ ਅਸੀਂ ਚੱਲਦੇ ਹਾਂ। ਸਾਨੂੰ ਰੱਬ ਨੇ ਦਿਮਾਗ ਮਤਲਬ ਡੱਬੇ ਵਿੱਚ ਬੰਦ ਕਰਨ ਨੂੰ ਦਿੱਤਾ, ਸਾਨੂੰ ਸੋਚਣ ਨੂੰ ਨਹੀਂ ਦਿੱਤਾ। ਅਸੀਂ ਇਸ ਬੁੱਧੀ ਦੇ ਨਾਲ ਨਹੀਂ ਸੋਚਣਾ ਵੀ ਫਲਾਨਾ ਬੰਦਾ ਕਿਸ ਤਰ੍ਹਾਂ ਦਾ, ਇਹ ਵੀ ਸਾਨੂੰ ਸਿੱਖਿਆ ਮਿਲਦੀ ਹੈ। ਜੇ ਕਿਸੇ ਦੀ ਕੋਈ ਚੁਗਲੀ ਕਰਦਾ ਤੇ ਕੋਈ ਵੀ ਨਾ ਮੰਨੇ, ਉਹ ਮੂਰਖ ਹੁੰਦਾ। ਬਾਣੀ ਦੇ ਵਿੱਚ ਕਹਿੰਦੇ ਨੇ ਵੀ ਉਹਦਾ ਨਾਂ ਚੁਗਲਖੋਰ ਵਜੋਂ ਮਸ਼ਹੂਰ ਹੋ ਜਾਂਦਾ। ਸੋ ਚੁਗਲਖੋਰਾਂ ਨੇ ਚੁਗਲੀ ਲਾਈ ਵੀ ਨਾਨਕ ਡਿਊਟੀ ਸਹੀ ਨਹੀਂ ਕਰਦਾ, ਉਹਦੇ ਤੋਲ ਵਿੱਚ ਫਰਕ ਹੈ, ਉਹ ਹੇਰਾ ਫੇਰੀ ਕਰਦਾ ਹੈ। ਤੇ ਦੌਲਤ ਖਾਨ ਨੇ ਮੰਗਵਾ ਲਿਆ, ਸੱਦ ਲਿਆ ਨਾਨਕ ਜੀ ਨੂੰ ਵੀ ਤੇ ਭਾਈਏ ਨੂੰ ਵੀ ਤੇ ਹੋਰ ਵੀ ਜਿਹੜੇ ਸ਼ਰਾਰਤੀ ਨੇ ਉਹ ਵੀ, ਵੀ ਹੁਣ ਪਤਾ ਚੱਲੂ, ਹੁਣ ਪਤਾ ਲੱਗੂ। ਪਰ ਜਦੋਂ ਸਾਰਾ ਹਿਸਾਬ ਕਿਤਾਬ ਟੋਟਲ ਕੀਤਾ ਗਿਆ ਤੇ ਬੇਸ਼ਰਮਾਂ ਨੂੰ ਫਿਰ ਸ਼ਰਮ ਨਹੀਂ ਆਈ ਤੇ ਥੱਲੇ ਮੂੰਹ ਕਰ ਲਏ ਵੀ ਇਹ ਕੀ ਹੋ ਗਿਆ। ਠੀਕ ਹੈ ਜੀ, ਇਹ ਕੀ ਹੋ ਗਿਆ।
ਸਾਨੂੰ ਤੇ ਲੱਗਦਾ ਸੀ ਜਿਸ ਤਰ੍ਹਾਂ ਦਾ ਇਹ ਇਹ ਕਰਦਾ ਪਿਆ ਹੈ, ਇਹ ਤੇ ਸਾਰਾ ਕੁਝ ਗੜਬੜ ਕੀਤਾ ਹੋਏਗਾ, ਪਰ ਇਹ ਤੇ ਹੋਰ ਮੁਨਾਫਾ ਨਿਕਲਿਆ। ਤੇ ਦੌਲਤ ਖਾਨ ਨੇ ਕਿਹਾ ਵੀ ਮੈਂ ਮਾਫੀ ਚਾਹੁੰਦਾ ਹਾਂ, ਮੇਥੋਂ ਗਲਤੀ ਹੋ ਗਈ, ਮੈਂ ਕਿਸੇ ਦੇ ਪਿੱਛੇ ਲੱਗ ਕੇ ਤੇ ਨਾਨਕ ਤੇ ਸ਼ੱਕ ਕੀਤੀ। ਸ਼ੱਕ, ਡਾਊਟ, ਦੁਬਿਧਾ ਐਦਾਂ ਦੀ ਚੀਜ਼ ਹੈ, ਐਦਾਂ ਦੀ ਗੰਢ ਹੈ ਵੀ ਦੂਜੇ ਵਾਲ ਸਾਹਮਣੇ ਵਾਲਾ ਬੰਦਾ ਜਿਹੜਾ ਹੈ, ਦੋਨੇ ਬੰਦੇ ਜਿਹੜਾ ਸ਼ੱਕ ਕਰਦਾ ਤੇ ਜਿਸ ਤੇ ਕੀਤੀ ਜਾਂਦੀ, ਉਹਨਾਂ ਵਿੱਚ ਇੱਕ ਤਰੇੜ ਪੈ ਜਾਂਦੀ। ਗੰਨਾ ਹੁੰਦਾ ਨਾ, ਗੰਨਾ ਚੂਪੀਦਾ ਸੀ, ਸਾਰੇ ਗੰਨੇ ਵਿੱਚ ਰਸ ਹੁੰਦਾ, ਜਿੱਥੇ ਗੰਢ ਹੁੰਦੀ ਹੈ ਉੱਥੇ ਕੀ ਹੁੰਦਾ? ਰਸ ਹੁੰਦਾ, ਉਹਦੇ ਕੜਤਨ ਜਿਹੀ ਹੁੰਦੀ, ਕੋਲਾ ਜਿਹਾ ਹੁੰਦਾ, ਠੀਕ ਹੈ। ਇਸ ਕਰਕੇ ਜਦੋਂ ਗੰਢ ਪੈ ਜਾਂਦੀ ਹੈ, ਜਦੋਂ ਕਿਸੇ ਤੇ ਸ਼ੱਕ ਪੈ ਜਾਂਦਾ ਹੈ, ਔਰਤ ਨੂੰ ਮਰਦ ਤੇ ਪੈ ਜੇ, ਮਰਦ ਨੂੰ ਔਰਤ ਤੇ ਪੈ ਜੇ, ਭਗਵਟ ਭਰਾ ਨੂੰ ਇੱਕ ਦੂਜੇ ਤੇ ਪੈ ਜੇ, ਸਗੇ ਭਰਾ ਨੂੰ ਇੱਕ ਦੂਜੇ ਤੇ ਪੈ ਜੇ, ਪਾਰਟਨਰ ਨੂੰ ਇੱਕ ਦੂਜੇ ਤੇ ਪੈ ਜੇ, ਨੌਕਰ ਨੂੰ ਮਾਲਕ ਤੇ ਪੈ ਜੇ, ਮਾਲਕ ਨੂੰ ਨੌਕਰ ਤੇ ਪੈ ਜੇ, ਕਿਸੇ ਨੂੰ ਕਿਸੇ ਤੇ ਪੈ ਜੇ, ਬੇੜਾ ਗਰਕ। ਖਿਮਾ ਕਰਨਾ, ਇਹ ਜਿਹੜਾ ਸ਼ੱਕ ਤੇ ਡਾਊਟ ਇਦਾਂ ਦੀ ਹੈ ਨਾ, ਐਵੇਂ ਨਹੀਂ ਸੀਤਾ ਸਮਾ ਗਈ ਸੀ, ਖਿਮਾ ਕਰ ਦੇਣਾ। ਉਹ ਕਿਸੇ ਨੇ ਕਹਿਤਾ ਬਚਨ ਗਲਤ, ਠੀਕ ਹੈ ਜੀ, ਉਹ ਕਹਿ ਦਿੱਤਾ ਵੀ ਇਸ ਤਰ੍ਹਾਂ ਸਾਡੇ ਮੂੰਹ ਤੋਂ ਫਬਦਾ ਨਹੀਂ ਇਹ ਚੀਜ਼, ਇਸ ਤਰ੍ਹਾਂ ਕਹਿਤਾ ਸੀ ਰਾਮਚੰਦਰ ਮਹਾਰਾਜ ਜੀ ਨੂੰ, ਤੇ ਫਿਰ ਉਹ ਕੀ ਦਾ ਕੀ ਬਣ ਗਿਆ। ਸੋ ਕਹਿੰਦੀ ਬਸ ਮਾਫ ਕਰੋ, ਹੁਣ ਮੈਂ ਚੱਲਾਂ, ਹੁਣ ਮੈਂ ਚੱਲੀ ਹਾਂ। ਇੱਥੇ ਵੀ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਵੀ ਬਸ ਬਈ ਠੀਕ ਹੈ ਵੀ ਜਿਹੜਾ ਬੰਦਾ ਸਤਸੰਗ ਜੀ ਰੱਬ ਨਾਲ ਜੁੜਿਆ ਹੁੰਦਾ ਨਾ, ਇਮਾਨਦਾਰ ਹੁੰਦਾ, ਉਹ ਤੇ ਉਹ ਤੇ ਸੇਵਾ ਦੇ ਵਿੱਚ ਹੁੰਦਾ, ਉਹਦੇ ਪਤਾ ਨਹੀਂ ਕਿਹੜੇ ਰੰਗ ਵਿੱਚ ਹੁੰਦਾ। ਕਿਧਰੇ ਵੀ ਕੋਈ ਸਮਾਜ ਵਿੱਚ ਸੇਵਾ ਕਰਦਾ, ਕਿਸੇ ਸੰਸਥਾ ਵਿੱਚ ਸੇਵਾ ਕਰਦਾ, ਉਹਦਾ ਮੁੱਲ ਕੋਈ ਪੈਸੇ ਨਾਲ, ਅਲਫਾਜ਼ਾਂ ਨਾਲ ਉਤਾਰ ਨਹੀਂ ਸਕਦਾ। ਧਿਆਨ ਦੇਣਾ, ਕਿਸੇ ਵੀ ਫੀਲਡ ਦੇ ਵਿੱਚ ਕੋਈ ਸੇਵਾ ਕਰਦਾ, ਉਹਦਾ ਮੁੱਲ, ਉਹਦੀ ਕੀਮਤ ਕੋਈ ਦੇ ਨਹੀਂ ਸਕਦਾ। ਜੇ ਅਸੀਂ ਉਸ ਦੇ ਬਦਲੇ ਕਿਸੇ ਨੂੰ ਰਿਸਪੈਕਟ ਤੇ ਇੱਜ਼ਤ ਨਹੀਂ ਦੇ ਸਕਦੇ, ਤੇ ਉਹਦੀ ਤੋਹੀਨ ਕਰਨੀ ਵੀ ਮਨਮਤ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਐਦਾਂ ਦੀ ਚੀਜ਼ ਨਾ ਕੀਤੀ ਜਾਏ, ਐਸਾ ਕੰਮ ਮੁੱਲੇ ਨਾ ਕੀਚੈ ਜਦ ਅੰਤ ਪਛੋਤਾਈਐ। ਆਪ ਨਾ ਦੇ ਚੁਰੂ ਭਰ ਪਾਣੀ, ਤੈ ਨਿੰਦੇ ਜੇ ਗੰਗਾ ਆਨੀ। ਆਪ ਕਦੀ ਇੱਕ ਚੁੜੀ ਦੇ ਨਾਲ ਕਿਸੇ ਦੇ ਮੂੰਹ ਦੇ ਵਿੱਚ ਘੁੱਟ ਜਲ ਨਹੀਂ ਪਾਇਆ ਹੋਏ, ਤੇ ਜਿਹੜਾ ਵਿਚਾਰਾ ਕੋਈ ਪਰਉਪਕਾਰੀ ਕਰਦਾ, ਸੇਵਾਦਾਰ ਕਰਦਾ, ਤੇ ਉਹਦੀਆਂ ਉਹਦੀਆਂ ਚੁਗਲੀਆਂ ਕਰੀ ਜਾਵੇ, ਉਹਨੂੰ ਸਜ਼ਾ ਬੜੀ ਭੈੜੀ ਮਿਲਦੀ ਹੈ। ਇਸ ਕਰਕੇ ਮਹਾਰਾਜ ਦੀ ਹੁਣੇ ਤੇ ਪੰਕਤੀ ਪੜ੍ਹੀ ਹੈ, ਕਰਨ ਨਾ ਸੁਣੇ ਕਾਹੂ ਕੀ, ਸਭ ਤੇ ਜਾਣੈ ਆਪਸ ਕੋ ਮੰਦਾ। ਪਰ ਉਹ ਬੰਦਾ ਸੁਣ ਲਵੇ, ਕਹਿੰਦਾ ਜੀ ਸੱਚੀ ਗੱਲ ਦੀ ਕਿਹੜੀ ਨਿੰਦਿਆ ਹੁੰਦੀ ਹੈ, ਵੀ ਜੇ ਉਹ ਝੂਠੀ ਨਿਕਲ ਆਈ ਫੇਰ? ਠੀਕ ਹੈ ਜੀ, ਸੱਚੀ ਦੀ ਕਿਹੜੀ, ਇਹੀ ਜਵਾਬ ਹੁੰਦਾ ਨਾ ਨਿੰਦਕ ਦਾ ਵੀ ਸੱਚੀ ਗੱਲ ਦੀ ਥੋੜ੍ਹਾ ਹੁੰਦੀ ਹੈ, ਕੀ ਪਤਾ ਪਰਦੇ ਦੇ ਪਿੱਛੇ ਕੀ ਹੈ, ਤੈਨੂੰ ਨਹੀਂ ਪਤਾ, ਤੂੰ ਤੇ ਸੁਣਿਆ, ਤੂੰ ਤੇ ਸੁਣਿਆ। ਇੱਕ ਕੋਈ ਬੰਦਾ ਮੇਰੇ ਕੋਲ ਬੈਠ ਗਿਆ ਸਾਡੀ ਦੁਕਾਨ ਤੇ, ਮੈਨੂੰ ਕਹਿੰਦਾ ਤੁਸੀਂ ਸੁਣਿਆ? ਮੈਂ ਕਿਹਾ ਕੀ? ਕਹਿੰਦਾ ਉਹ ਬੰਦਾ ਇੱਦਾਂ। ਮੈਂ ਕਿਹਾ ਅੱਛਾ। ਕਹਿੰਦਾ ਉਹ ਬੰਦਾ ਇੱਦਾਂ। ਮੈਂ ਕਿਹਾ ਅੱਛਾ। ਤੇ ਫਿਰ ਮੇਰਾ ਸੁਭਾਅ ਹੈ ਮੂੰਹ ਤੇ ਠਾਹ ਗੱਲ ਮਾਰਨ ਦਾ। ਮੈਂ ਕਿਹਾ ਜਿਹੜੀ ਚੀਜ਼ ਤੂੰ ਉਹ ਬੰਦੇ ਬਾਰੇ ਦੱਸ ਰਿਹਾ ਹੈ, ਮੈਨੂੰ ਤੋਂ ਵੀਹਾਂ ਨੇ ਤੇਰੇ ਬਾਰੇ ਵੀ ਦੱਸਿਆ, ਤੂੰ ਵੀ ਇੱਦਾਂ ਕਰਦਾ। ਉਹਦੀ ਜ਼ੁਬਾਨ ਥਥਲਾਉਣ ਲੱਗ ਪਈ। ਮੈਂ ਕਿਹਾ ਤੂੰ ਕੀਤਾ ਨਹੀਂ, ਤੂੰ ਕਰਦਾ ਨਹੀਂ, ਚੱਲ ਫਿਰ। ਮੈਂ ਕਿਹਾ ਕਿਉਂਕਿ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀ, ਐਵੇਂ ਕਿਸੇ ਦੀ ਗੱਲ ਕਿਉਂ ਕਰੀ ਜਾਏ। ਮਹਾਰਾਜ ਦੀ ਹਜ਼ੂਰੀ 'ਚ ਬੈਠਾ, ਉਹ ਇੰਨਾ ਸਤਿਕਾਰ ਦਿੰਦਾ ਨਾ, ਹੁਣ ਕਦੀ ਉਹਨੇ ਗੱਲ ਹੀ ਨਹੀਂ ਕੀਤੀ ਕਿਸੇ ਦੀ। ਉਹਨੂੰ ਪਤਾ ਵੀ ਤੂੰ ਠਾਹ, ਤੇ ਜੇ ਬੰਦਾ ਸਵਾਦ ਲੈਣ ਲੱਗ ਪਏ ਕੰਨ ਰਸ ਵੀ ਹੋਰ ਸੁਣ, ਅੱਛਾ ਬੜੀ ਮਾੜੀ ਗੱਲ ਉਹਦੇ ਵਾਸਤੇ, ਅੱਛਾ ਬੜੀ ਮਾੜੀ ਗੱਲ, ਜੱਜ ਬਣ ਗਿਆ ਬਗੈਰ ਪੜ੍ਹਾਈ ਤੋਂ ਹੀ, ਨਾਲ ਹੀ ਸਰਟੀਫਿਕੇਟ ਦੇਈ ਜਾਂਦਾ, ਬੜੇ ਬੜਾ ਮਾੜਾ। ਜੱਜ ਵੀ ਦੋ ਦੋ ਸਾਲ ਪੰਜ ਪੰਜ ਸਾਲ ਲਾ ਕੇ ਪੂਰਾ ਅਸਾਸਾ ਇਨਕੁਆਇਰੀ ਕਰਕੇ ਕਦੀ ਨਹੀਂ ਕਹਿੰਦਾ ਤੂੰ ਦੋਸ਼ੀ ਹੈ। ਪੜ੍ਹੇ ਲਿਖੇ ਬੰਦਿਆਂ ਦੀ ਅਲੱਗ ਗੱਲ ਹੁੰਦੀ ਹੈ, ਤੇ ਜਿਹੜੇ ਸਾਡੇ ਵਰਗੇ ਜਿਨ੍ਹਾਂ ਨੂੰ ਪਤਾ ਕੱਖ ਨਹੀਂ, ਉਹ ਨਾਲ ਹੀ ਸਰਟੀਫਿਕੇਟ, ਬੜੀ ਮਾੜੀ ਗੱਲ ਹੈ ਉਹਦੇ ਵਾਸਤੇ, ਬੜੀ ਮਾੜੀ ਵੀ ਤੂੰ ਜੱਜ ਕਿੱਥੋਂ ਬਣ ਗਿਆ, ਤੂੰ ਕੁਛ ਇਨਕੁਆਇਰੀ ਕੀਤੀ, ਤੂੰ ਕੁਝ ਪਤਾ ਕੀਤਾ? ਪਤਾ ਤੈਨੂੰ ਹੈ ਨਹੀਂ, ਉੱਦਾਂ ਹੀ ਕਿਸੇ ਦੀ ਧੀ ਭੈਣ ਬਾਰੇ ਤੂੰ ਉੱਦਾਂ ਹੀ ਗਲਤ ਸਰਟੀਫਿਕੇਟ ਦੇ ਕੇ ਤੇ ਫਸ ਗਿਆ। ਸੋ ਇੱਧਰ ਗੁਰੂ ਨਾਨਕ ਮਹਾਰਾਜ ਜੀ ਦੀ ਚੁਗਲੀ ਮਾਰੀ, ਪਰ ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁੱਖ ਲਾਇਆ। ਬੜੇ ਇਤਿਹਾਸ ਵਿੱਚ ਬੜੀਆਂ ਇੱਦਾਂ ਦੀਆਂ ਸਾਖੀਆਂ ਨੇ, ਚੁਗਲੀ ਕਰਨ ਵਾਲਿਆਂ ਨੇ ਚੁਗਲੀ ਮਾਰੀ, ਇੱਦਾਂ ਕਰਦੇ, ਚਾਹੇ ਕਬੀਰ ਹੋਵੇ, ਚਾਹੇ ਰਵਿਦਾਸ ਮਹਾਰਾਜ ਜੀ ਹੋਣ, ਨਾਮਦੇਵ ਜੀ ਹੋਣ, ਲੋਕਾਂ ਨੇ ਹਾਥੀਆਂ ਦੇ ਅੱਗੇ ਸੁਟਾ ਦਿੱਤਾ, ਪਰ ਬਾਅਦ ਵਿੱਚ ਪਤਾ ਲੱਗਾ ਵੀ ਇਹ ਤੇ ਸਹੀ ਨੇ, ਇਹ ਤੇ ਰੱਬ ਦੇ ਪਿਆਰੇ ਨੇ, ਇਹ ਤੇ ਬੰਦਗੀ ਵਾਲੇ ਨੇ, ਇਹ ਤੇ ਭਜਨ ਵਾਲੇ ਨੇ। ਸੋ ਗੁਰੂ ਨਾਨਕ ਮਹਾਰਾਜ ਨੂੰ ਫਿਰ ਫਿਰ ਮੋਦੀ ਖਾਨੇ ਦੇ ਵਿੱਚ ਕਹਿੰਦੇ ਵੀ ਹੁਣ ਤੁਸੀਂ ਕਾਰਜ ਕਰੋ, ਕੰਮ ਕਰੋ। ਤੇ ਅਜੇ ਮਹਾਰਾਜ ਜੀ ਦਾ ਨਾ ਵਿਆਹ ਨਹੀਂ ਹੋਇਆ, ਅਜੇ ਮੋਦੀ ਦੀ ਸੇਵਾ ਚੱਲਦੀ, ਅਜੇ ਤੱਕ ਮਹਾਰਾਜ ਨੇ ਉਹ ਕਾਰਜ ਛੱਡਿਆ ਨਹੀਂ, ਅਜੇ ਇਹ ਬੇਈ ਵਾਲੀ ਵੀ ਘਟਨਾ ਆਉਣੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਚਲੋ ਇੱਕ ਵਾਰੀ ਇਸ ਤਰ੍ਹਾਂ ਹੋ ਗਿਆ, ਫਿਰ ਦੂਜੀ ਵਾਰ ਜਦੋਂ ਹੋਇਆ ਫਿਰ ਮਹਾਰਾਜ ਜੀ ਨੇ ਬਰਦਾਸ਼ਤ ਨਹੀਂ ਕੀਤਾ, ਫਿਰ ਮਹਾਰਾਜ ਕਹਿੰਦੇ ਚੱਲ ਬਾਈ, ਛੱਡਿਆ ਸਭ ਕੁਝ। ਉਹ ਬਾਅਦ ਵਿੱਚ ਆਉਣਾ, ਪਹਿਲਾਂ ਮਹਾਰਾਜ ਦਾ ਇੱਥੇ ਹੁਣ ਸ਼ਗਨ ਹੋਣਾ ਹੈ, ਕੁੜਮਾਈ ਹੋਣੀ ਹੈ, ਵਿਆਹ ਹੋਣੀ ਹੈ, ਜੰਝ ਜਾਣੀ ਹੈ ਬਟਾਲੇ, ਸਾਰੀਆਂ ਰਸਮਾਂ ਹੋਣੀਆਂ ਨੇ, ਤਲਵੰਡੀ ਤੋਂ ਪਰਿਵਾਰ ਨੇ ਆਉਣਾ। ਸੋ ਇਹ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ, ਸੋ ਸਰਬ ਗੁਰੂ ਨਾਨਕ ਮਹਾਰਾਜ ਦਾ ਇਤਿਹਾਸ ਬੜਾ ਵੱਡਾ ਹੈ, ਪੂਰੀ ਜ਼ਿੰਦਗੀ ਅਸੀਂ ਜੇ ਸੁਣੀ ਤੇ ਸੁਣਾਈ ਜਾਈਏ ਇਹ ਕਦੀ ਵੀ ਨਹੀਂ ਮੁੱਕਣਾ ਤੇ ਕਦੀ ਵੀ ਨਹੀਂ ਮੁੱਕਣਾ, ਤੇ ਆਪਾਂ ਇੱਕ ਦਿਨ 'ਚ ਕਦੀ ਵੀ ਨਹੀਂ ਮਨਾ ਸਕ ਮਤਲਬ ਮੁਕਾ ਸਕਦੇ।
ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜਕ ਸਮਾਏ। ਸੋ ਅੱਜ ਦੀ ਸਾਨੂੰ ਸਾਖੀ ਤੋਂ ਇਹ ਸਿੱਖਿਆ ਮਿਲਦੀ ਹੈ ਵੀ ਮਿਹਨਤ ਕਰਨੀ ਹੈ, ਦਸਾਂ ਨੌਹਾਂ ਦੀ ਕਿਰਤ ਕਰਨੀ ਹੈ, ਜੌਬ ਕਰਨੀ ਹੈ, ਜਿੱਥੇ ਵੀ ਮਾਲਕ ਨੇ, ਜੇ ਖੇਤੀ ਬਾੜੀ ਵਿੱਚ ਕੋਈ ਜੁੜਿਆ ਤੇ ਖੇਤੀ ਇਮਾਨਦਾਰੀ ਨਾਲ ਕਰਨੀ ਹੈ, ਜੇ ਕੋਈ ਕਿਸੇ ਸਰਕਾਰੀ, ਪ੍ਰਾਈਵੇਟ ਕਿਸੇ ਵੀ ਨੌਕਰੀ, ਉਸਨੇ ਉਸ ਤਰ੍ਹਾਂ ਦੀ ਜੌਬ ਕਰਨੀ ਹੈ, ਇਮਾਨਦਾਰੀ ਦੇ ਨਾਲ ਜੌਬ ਕਰਨੀ ਹੈ ਤੇ ਰੱਬ ਦੇ ਨਾਲ ਜੁੜੇ ਰਹਿਣਾ ਤੇ ਸੱਚੀ ਸੁੱਚੀ ਕਿਰਤ ਜੋ ਬਾਬੇ ਨੇ ਆਪ ਕਰਕੇ ਦੱਸੀ, ਵਿਹਲੇ ਨਹੀਂ ਰਹਿਣਾ, ਬਸ ਜੁੜੇ ਰਹਿਣਾ। ਉਹ ਵੱਖਰੀ ਗੱਲ ਹੈ ਜਦੋਂ ਬੰਦੇ ਦਾ ਸਰੀਰ ਇਜਾਜ਼ਤ ਨਹੀਂ ਦਿੰਦਾ, ਉਹ ਵੱਖਰੀ ਗੱਲ ਹੈ, ਨਹੀਂ ਤੇ ਕੁਝ ਨਾ ਕੁਝ ਕਰਦੇ ਰਹਿਣਾ। ਸੋ ਇੰਨੀ ਸੇਵਾ ਪ੍ਰਵਾਨ, ਗੁਰੂ ਸਾਹਿਬ ਮਿਹਰ ਕਰਨ, ਸ਼ਬਦ ਦਾ ਕਥਾ ਦਾ ਭਾਵ ਅਰਥ ਸਭ ਦੇ ਹਿਰਦਿਆਂ ਵਿੱਚ ਵਸੇ। ਮਹਾਰਾਜ ਸਭ ਨੂੰ, ਸਭ ਦੇ ਬੱਚਿਆਂ ਨੂੰ ਖੁਸ਼ੀਆਂ, ਤੰਦਰੁਸਤੀਆਂ, ਚੜ੍ਹਦੀਆਂ ਕਲਾਂ ਬਖਸ਼ਣ। ਸੋ ਗੁਰਬਾਣੀ ਕਥਾ ਦਾ ਆਪ ਜੀ ਨੇ ਬੇਅੰਤ ਸਤਿਕਾਰ ਕੀਤਾ, ਬੇਅੰਤ ਮਾਇਆ ਭੇਟ ਕੀਤੀ, ਮਹਾਰਾਜ ਸਭ ਦੀ ਤਿਲ ਤਿਲ ਭੇਟ ਕੀਤੀ, ਮਾਇਆ ਲੇਖੇ ਵਿੱਚ ਲਾਵੇ, ਹੋਰ ਬਰਕਤਾਂ ਤੇ ਵਾਧੇ ਪਾਵੇ, ਕੀਤੀ ਸੇਵਾ ਸਫਲ ਕਰੇ, ਸਭ ਨੂੰ ਖੁਸ਼ੀਆਂ ਤੇ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।